ਬਹੁਤ ਹੀ ਮੰਦਭਾਗੀ ਗੱਲ ਕੱਲ punjab ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਇੱਕ ਬਾਰਡਰ ਸਟੇਟ ਹੈ, ਸੈਂਸਿਟਿਵ ਸਟੇਟ ਹੈ, punjab ਨੇ ਉਹ ਮਾੜੇ ਦਿਨ ਦੇਖੇ ਹੈ, ਆਤੰਕਵਾਦ ਦੇ ਭਾਵਨਾਵਾਂ ਨੂੰ ਇਸਤੇਮਾਲ ਕਰਕੇ ਇੱਥੇ ਸਾਡੇ ਗੁਆਂਢੀ ਮੁਲਕ ਵਾਲਿਆਂ ਨੇ ਬੜਾ punjab ਦੇ ਅੰਦਰ ਕਾਲੇ ਦਿਨਾਂ ਦਾ ਇੱਕ ਸਾਇਆ ਰਿਹਾ। ਉਹਦੇ ਬਾਅਦ ਫਿਰ ਇੱਥੇ ਇਸ ਕਿਸਮ ਦਾ ਇੱਕ ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਆਹ ਕਹਿ ਕੇ ਕਹਿੰਦੇ punjab ਦੇ ਨਾਲ ਕੇਂਦਰ ਵਿਤਕਰਾ ਕਰ ਰਿਹਾ, punjab ਦੇ ਵਿਰਸੇ ਨੂੰ, punjab ਦੇ ਸੱਭਿਆਚਾਰ ਨੂੰ, punjab ਦੀ ਇਤਿਹਾਸ ਨੂੰ ਦਿਖਾਉਣ ਤੋਂ ਗੁਰੇਜ਼ ਕੀਤਾ ਜਾ ਰਿਹਾ ਹੈ। ਰਿਪਬਲਿਕ ਡੇ ਪਰੇਡ 26 january ਨੂੰ ਜਿਹੜੀ ਹਰ ਸਾਲ ਹੁਣ ਕਰਤੱਵਯ ਪਥ, ਪਹਿਲਾਂ ਰਾਜਪਥ 'ਤੇ ਜਿਹੜੀ ਹੁੰਦੀ ਸੀ, ਉਹਦੇ 'ਤੇ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ। ਪਹਿਲਾਂ ਤਾਂ ਮੈਂ ਕੁਛ ਅੰਕੜਿਆਂ ਦੇ ਤੁਹਾਡੇ ਨਾਲ ਸਾਂਝਾ ਕਰੂੰਗਾ। ਪਿਛਲੇ 17 ਸਾਲ ਦੇ ਅੰਦਰ 9 ਵਾਰੀ punjab ਦੀ ਝਾਂਕੀ ਉੱਥੇ ਨਹੀਂ ਆਈ। ਆਹ ਪਹਿਲੀ ਵਾਰੀ ਨਹੀਂ ਹੋ ਰਿਹਾ। ਜਿਵੇਂ ਭਗਵੰਤ ਮਾਨ ਜੀ ਕਹਿੰਦੇ ਵੀ ਪਿਛਲੀ ਵਾਰ ਵੀ ਸਾਨੂੰ ਝਾਂਕੀ ਨਹੀਂ ਦਿਖਾਣ ਦਿੱਤੀ ਗਈ, ਐਤਕੀ ਵੀ ਨਹੀਂ ਝਾਂਕੀ ਦਿਖਾਣ ਦਿੱਤੀ ਗਈ। ਆਹ ਪਿਛਲੇ 17 ਸਾਲ ਤੋਂ 9 ਵਾਰੀ ਝਾਂਕੀ punjab ਦੀ ਉੱਥੇ ਸ਼ਮੂਲੀਅਤ ਨਹੀਂ ਕੀਤੀ ਗਈ, ਵੱਖ-ਵੱਖ ਕਾਰਨਾਂ ਦੇ ਨਾਲ, ਕਿਉਂਕਿ ਆਹ ਜਿਹੜਾ ਕੰਮ ਹੈ ਇੱਕ ਬੜਾ ਟਰਾਂਸਪੇਰੈਂਟ ਤਰੀਕੇ ਨਾਲ ਔਨ ਮੈਰਿਟ ਬੇਸਿਸ, ਵੈਸੇ ਵੀ ਹਰੇਕ ਸੂਬੇ ਦੀ, ਸਾਰੇ ਹਿੰਦੁਸਤਾਨ ਦੇ ਸਾਰੇ ਪ੍ਰਾਂਤ, ਸਾਰੇ ਯੂਟੀਜ਼ ਦੀ ਹਰੇਕ ਵਾਰੀ ਹਰੇਕ ਪ੍ਰਾਂਤ ਨੂੰ ਮੌਕਾ ਨਹੀਂ ਮਿਲਦਾ। ਪਰ ਅਸੀਂ ਵੀ ਮੰਨਦੇ ਹਾਂ, ਮੈਂ ਵੀ ਇਸ ਗੱਲ ਨੂੰ ਮੰਨਦਾ ਵੀ punjab ਦਾ ਬਹੁਤ ਵੱਡਾ ਯੋਗਦਾਨ ਹਿੰਦੁਸਤਾਨ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ, ਕੁਰਬਾਨੀਆਂ ਦੇ ਵਿੱਚ ਹਮੇਸ਼ਾ ਰਿਹਾ ਹੈ ਤੇ ਇਸ ਗੱਲ ਤੋਂ ਕੋਈ ਕਿਸੇ ਨੂੰ ਝੱਕ ਨਹੀਂ ਇਸ ਮਸਲੇ ਦੇ, ਸਭ ਨੂੰ ਪਤਾ ਹੈ ਤੇ ਹਰੇਕ ਦੇ ਬੱਚੇ ਬੱਚੇ ਦੇ ਹਿੰਦੁਸਤਾਨ ਦੇ ਅੰਦਰ ਇਸ ਗੱਲ ਦਾ ਪਤਾ ਤੇ ਸਾਨੂੰ ਜਗ੍ਹਾ ਮਿਲਣੀ ਚਾਹੀਦੀ ਬਣਦੀ ਹੈ। ਪਰ ਜਿਨ੍ਹਾਂ ਹਾਲਾਤਾਂ ਕਰਕੇ ਰੁਕਦੀ ਹੈ ਉਹਦੇ ਝਲਕ ਦਿਖਾਈ ਗਈ। ਫਿਰ ਉਹਦੇ ਬਾਅਦ 2013 'ਚ ਝਾਂਕੀ ਨੇ, punjab ਦੀ ਝਾਂਕੀ ਨੂੰ ਜਗ੍ਹਾ ਨਹੀਂ ਮਿਲੀ, 14 'ਚ ਨਹੀਂ ਮਿਲੀ, 15 'ਚ ਨਹੀਂ ਮਿਲੀ, 16 'ਚ ਨਹੀਂ ਮਿਲੀ। ਬੜਾ ਬੋਝ ਪੈ ਗਿਆ punjab ਦਾ ਵੀ ਉਹ ਕੱਪੜਿਆਂ 'ਚੋਂ ਬਾਹਰ ਹੋਣ ਤਾਈਂ ਗਏ। ਜਿਸ ਕਿਸਮ ਦੀ ਉਹਨਾਂ ਨੇ ਭਾਸ਼ਾ ਇਸਤੇਮਾਲ ਕੀਤੀ, ਮੈਂ ਨਹੀਂ ਸਮਝਦਾ ਵੀ ਇੱਕ ਗਲੀ ਦੇ ਅੰਦਰ ਕੋਈ ਬੰਦਾ ਤੁਰਿਆ ਜਾਂਦਾ ਦਾਰੂ ਦੇ ਨਸ਼ੇ 'ਚ ਡੱਕਿਆ ਹੁੰਦਾ ਉਸ ਕਿਸਮ ਦੀ ਭਾਸ਼ਾ ਨਹੀਂ ਇਸਤੇਮਾਲ ਕਰਦਾ, ਤੇ ਉਹਨਾਂ ਨੇ ਪ੍ਰਧਾਨ ਮੰਤਰੀ ਵਾਸਤੇ ਜਿਸ ਕਿਸਮ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਹੈ ਉਹ ਜਾਣ, ਪਰ ਉਹ ਕੱਪੜਿਆਂ 'ਚੋਂ ਬਾਹਰ ਹੋਣ ਦੀ ਹੱਦ ਤਾਈਂ ਗਏ। ਉਹਦੇ ਬਾਅਦ 2017 'ਚ ਫਿਰ ਸੱਭਿਆਚਾਰ ਤੇ ਜਾਗੋ ਨੂੰ ਲੈ ਕੇ ਕੀਤਾ ਗਿਆ। 18 'ਚ ਲੰਗਰ ਦੀ ਪਰੰਪਰਾ, ਸੰਗਤ ਤੇ ਪੰਗਤ ਨੂੰ ਲੈ ਕੇ punjab ਦੀ ਝਾਕੀ ਦਿਖਾਈ ਗਈ।
ਜਲਿਆਂਵਾਲਾ ਨਰਸੰਹਾਰ ਨੂੰ ਲੈ ਕੇ 100 ਸਾਲ ਪੂਰੇ 2019 ਦੇ ਅੰਦਰ ਬਹੁਤ ਹੀ ਵਧੀਆ ਝਾਂਕੀ ਉੱਥੇ ਪ੍ਰਸਤੁਤ ਕੀਤੀ ਗਈ। ਸਾਰੇ ਲੋਕਾਂ ਨੇ ਦੇਖਿਆ ਵੀ ਇੱਥੇ punjab ਦੇ ਲੋਕਾਂ ਨਾਲ ਕਿਸ ਕਿਸ ਕਿਸਮ ਦਾ ਅੰਗਰੇਜ਼ਾਂ ਨੇ ਜ਼ੁਲਮ ਕੀਤਾ ਸੀਗਾ। 2020 ਦੇ ਅੰਦਰ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਨੂੰ ਲੈ ਕੇ ਉੱਥੇ ਕੀਤਾ ਗਿਆ। 2021 ਦੇ ਅੰਦਰ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਲੈ ਕੇ ਬਹੁਤ ਹੀ ਅੱਛੀ ਉੱਥੇ ਇੱਕ ਕੀਤਾ ਗਿਆ। 22 ਦੇ ਅੰਦਰ 75 ਸਾਲ ਪੂਰੇ ਹੋਏ ਸੁਤੰਤਰਤਾ ਆਜ਼ਾਦੀ ਦੇ, ਉਹਦੇ ਵਿੱਚ ਬਹੁਤ ਵਧੀਆ ਝਾਂਕੀ punjab ਦੀ ਉਹਦੇ ਵਿੱਚ ਪੇਸ਼ ਕੀਤੀ ਗਈ। 23 'ਚ ਖਾਰਜ, ਹੁਣ 24 'ਚ ਖਾਰਜ। ਇੱਕ ਤਾਂ ਗੱਲ ਆਈ ਵੀ ਹਰੇਕ ਸਾਲ ਪਹਿਲਾਂ ਝਾਂਕੀ ਹੁੰਦੀ ਜਾਂਦੀ ਨਹੀਂ, ਵੱਖ-ਵੱਖ ਕਾਰਨਾਂ ਕਰਕੇ। ਉਹ ਕਾਰਨ ਵੀ ਮੈਂ ਡਿਟੇਲ 'ਚ ਤੁਹਾਨੂੰ ਦੇ ਦੂੰਗਾ ਵੀ ਕਿਹੜੇ ਟੈਕਨੀਕਲ ਗਰਾਊਂਡਸ 'ਤੇ ਵੀ repetition of the same theme, ਹਰੇਕ ਸਾਲ ਕੋਈ ਨਾ ਕੋਈ ਇੱਥੇ ਬਾਹਰੋਂ ਹੈੱਡ ਆਫ the state ਆ ਕੇ ਉਹਨੂੰ ਦੇਖਦੇ ਹੈ। ਉਹਦੇ ਵਿੱਚ ਦੋ ਕਾਰਨ ਹੈ ਐਤਕੀ ਕਿਉਂ ਰਿਜੈਕਟ ਹੋਈ ਹੈ ਸਰ। ਇਹਦੀ ਪਿਛੋਕੜ 'ਚ ਜਾਣਾ ਪਊਗਾ ਥੋੜ੍ਹਾ ਜਿਹਾ। ਮੈਂ ਤੁਹਾਡੇ ਤੋਂ ਥੋੜ੍ਹਾ ਜਿਹਾ ਪੇਸ਼ੈਂਸ ਦਾ ਦਾਨ ਮੰਗਦਾ, ਕਿਉਂਕਿ ਜਦ ਤਾਈਂ ਪੂਰੀ ਗੱਲ punjab ਦੇ ਲੋਕਾਂ ਨੂੰ ਕਲੀਅਰ ਨਾ ਹੋਊਗੀ। ਹੋਇਆ ਕੀ ਹੈ ਨਾਲ ਕੇਜਰੀਵਾਲ ਸਾਹਿਬ ਦਾ punjab ਦਾ ਕੋਨਾ ਕੋਨਾ ਭਰਿਆ ਪਿਆ ਫੋਟੋਆਂ ਨਾਲ ਇਹਨਾਂ ਦਾ। ਤੇ ਇਸ਼ਤਿਹਾਰ ਜਿਹੜੇ ਤੁਸੀਂ ਦੇਖੇ ਤੁਹਾਨੂੰ ਭੁੱਲ ਗਏ ਹੋਣਗੇ punjab ਦੇ ਲੋਕ, ਤੁਹਾਡੇ ਰਾਹੀਂ ਯਾਦ ਕਰਾਉਣਾ ਚਾਹੂੰਗਾ, ਅਜੇ ਸ਼ਰਮਾ ਜੀ ਨੂੰ ਬਰਖਾਸਤ ਕੀਤਾ ਗਿਆ ਸੀ। ਉਹਨਾਂ ਨੇ ਚੈੱਕ ਸਾਈਨ ਕਰਨਾ, 35 ਕਰੋੜ ਰੁਪਏ ਦਾ ਚੈੱਕ ਸਾਈਨ ਨਹੀਂ ਕੀਤਾ ਸੀਗਾ। ਵੀ 9 ਕਰੋੜ ਰੁਪਏ ਦਾ ਤਾਂ ਪ੍ਰੋਜੈਕਟ ਹੈ ਤੇ 35 ਕਰੋੜ ਰੁਪਏ ਤੁਸੀਂ ਉਹਦੇ 'ਤੇ ਐਡਵਰਟੀਜ਼ਮੈਂਟ 'ਤੇ ਲਾ ਰਹੇ ਹੋ, ਆਪਣੀ ਤਸਵੀਰਾਂ 'ਤੇ ਲਾ ਰਹੇ ਹੋ, ਤਾਂ ਉਹਨਾਂ ਨੂੰ ਉੱਥੋਂ ਚੱਕ ਕੇ ਸਸਪੈਂਡ ਕਰਤਾ ਸੀਗਾ ਵੀ ਇਹਨਾਂ ਨੂੰ ਪਾਸੇ ਕਰੋ ਜੀ, ਟਰਾਂਸਫਰ ਵੀ ਕਰਤਾ ਤੇ ਖੁੱਡੇ ਲਾਈਨ ਵੀ ਲਾਤਾ ਸੀਗਾ। ਇਸੇ ਤਰ੍ਹਾਂ ਹੀ ਕਿਉਂਕਿ ਹੁਣ ਆ ਜਿਹੜਾ ਕਲਚਰਲ ਡਿਪਾਰਟਮੈਂਟ ਆ, ਜਿਹੜੀ ਝਾਂਕੀਆਂ ਬਣਦੀਆਂ ਕਲਚਰਲ ਡਿਪਾਰਟਮੈਂਟ ਬਣਾਉਂਦਾ ਤੇ ਕਲਚਰਲ ਡਿਪਾਰਟਮੈਂਟ ਤੇ ਆ ਜਿਹੜਾ ਪਬਲਿਸਿਟੀ ਡਿਪਾਰਟਮੈਂਟ ਹੈ, ਇਹਦੇ ਵਿੱਚ ਹੀ ਸਾਰਾ ਐਡਵਰਟੀਜ਼ਮੈਂਟ ਦਾ ਪੈਸਾ ਇਹਨਾਂ ਦਾ ਤੁਰਿਆ ਜਾਂਦਾ। ਹੁਣ over a period of time ਇਹਨਾਂ ਨੇ ਸਾਰੇ ਜਿਹੜਾ ਨਾ ਕਰਦਾ ਸੀ ਵੀ ਅਸੀਂ ਇਹ ਐਡਵਰਟੀਜ਼ਮੈਂਟ ਦੇ ਤੁਹਾਡੀ ਫੋਟੋ ਲਾਉਣ ਦੇ ਪੈਸੇ ਸੈਂਕਸ਼ਨ ਨਹੀਂ ਕਰ ਸਕਦੇ, ਉਹ ਸਾਰੇ ਕੱਢਤੇ ਸਭ। ਉੱਥੇ ਜਿਸ ਕਿਸਮ ਦੀ ਝਾਂਕੀ ਤਿਆਰ ਕੀਤੀ punjab ਦੇ ਨਾਲ ਹੋਈ ਹੈ ਜੀ, ਜਿਹੜੀ ਇੱਥੇ ਆ ਜਿਹੜੀ ਕਲੀਨਿਕ ਨੂੰ ਲੈ ਕੇ, ਆਮ ਆਦਮੀ ਕਲੀਨਿਕ ਨੂੰ ਲੈ ਕੇ ਇਹਨਾਂ ਨੇ ਰੌਲਾ ਪਾਇਆ, precisely that is the same story ਸਾਹਿਬ। ਉਹਨਾਂ ਨੇ ਕਿਹਾ ਨਹੀਂ ਲੱਗੂਗਾ। ਉਹਨਾਂ ਨੇ ਇਨਫੈਕਟ ਜਿਹੜੇ ਸੈਰੀਮੋਨੀਅਲ ਵਿੰਗ ਹੈ, ਆਰਮੋਨੀਅਲ ਵਿੰਗ ਹੈ, ਸੈਰੀਮੋਨੀਅਲ ਵਿੰਗ ਦੇ ਇੱਕ ਆਫੀਸਰ ਨੇ ਮੈਨੂੰ ਦੱਸਿਆ, ਕਹਿੰਦਾ ਅਸੀਂ ਤਾਂ ਉਹਨਾਂ ਨੂੰ ਐਂ ਕਿਹਾ ਜੇ ਤੁਸੀਂ ਫੋਟੋਆਂ ਲਾਣੀ ਐਂ ਕਰੋ, ਝਾਂਕੀ ਦੇ ਪੈਸੇ ਕਿਉਂ ਲਾਈ ਜਾਂਦੇ ਹੋ, ਇਹਨਾਂ ਦੋਨਾਂ ਮਹਾਰਥੀਆਂ ਨੂੰ ਭੇਜ ਦਿਓ, ਇਹਨਾਂ ਨੂੰ ਪਰੇਡ 'ਚ ਤੋਰ ਦਿੰਦੇ, ਦਿਖਾ ਦਿੰਦੇ ਹਾਂ punjab ਦਾ ਆਹ ਰੂਪ ਹੈ। ਤਾਂ ਉਹ ਕਹਿੰਦੇ ਨੇ ਜਦੋਂ ਮੈਂ ਘੋਖਿਆ ਕੱਲ੍ਹ ਮੈਂ ਪਾਇਆ, ਮੈਂ ਕਿਹਾ ਮੈਨੂੰ ਵੀ ਠੇਸ ਪਹੁੰਚੀ ਵੀ ਸਾਡੇ ਨਾਲ ਕਿਉਂ ਇਸ ਕਿਸਮ ਦਾ ਕਿਉਂ ਹੋਣਾ ਚਾਹੀਦਾ ਸੀ, ਕੀ ਕਾਰਨ ਹੈ? ਕਿਉਂਕਿ ਮੈਂ ਇਸ ਕਰਕੇ ਇਹਨਾਂ ਨੂੰ ਨਾ ਤਾਂ ਇਹਨਾਂ ਨੂੰ ਦੋਸ਼ ਦਿੱਤਾ, ਮੇਰੀ ਤੇ ਭਾਵਨਾ ਇੱਕ ਪੰਜਾਬੀ ਵਾਂਗੂ ਸੀ punjab ਨੂੰ ਆਪਣਾ ਇਤਿਹਾਸ, ਆਪਣਾ ਵਿਰਸਾ ਦਿਖਾਉਣ ਦਾ ਮੌਕਾ ਮਿਲੇ, ਪਰ ਖੋਦਾ ਪਹਾੜ ਤੇ ਹੇਠਾਂ ਨਿਕਲਿਆ ਕੀ, ਫੋਟੋਆਂ ਨਿਕਲੀਆਂ ਦੋ, ਇੱਕ ਭਗਵੰਤ ਮਾਨ ਜੀ ਦੇ ਨਿਕਲੀ, ਇੱਕ ਕੇਜਰੀਵਾਲ ਸਾਹਿਬ ਦੀ ਫੋਟੋ ਸਾਹਿਬ। ਫੋਟੋ ਦੇ ਨਾਲ ਐਡਾ ਪਿਆਰ ਹੋ ਗਿਆ, ਵਿਰਸਾ ਤੁਹਾਨੂੰ ਆਹ ਵਿਰਸਾ ਹੈ punjab ਦਾ, ਆਹ ਨਵੀਂ ਚੀਜ਼ ਹੈ punjab ਦੀ।
ਅਗਰ ਨਵਾਂ ਦਿਖਾਣਾ ਸੀਗਾ, ਜੇ ਉਹ ਕਹਿੰਦੇ ਆ ਵੀ ਹੁਣ punjab ਕਿੱਧਰਲੇ ਪਾਸੇ ਲੈ ਕੇ ਚੱਲੇ ਆ, it is also a platform ਹੈ ਸਾਹਿਬ, ਜਿਹਦੇ ਵਿੱਚ ਤੁਸੀਂ punjab ਕਿਹੜੀ ਮੱਲਾਂ ਮਾਰੀਆਂ, punjab ਨੇ ਕੀ ਪ੍ਰੋਗਰੈਸ ਕਰ ਰਿਹਾ, ਉਹਦੇ ਵਿੱਚ ਆਉਣਾ ਕੀ ਸੀਗਾ? ਫਿਰੋਜ਼ਪੁਰ ਜੇਲ੍ਹ ਦੀ ਬਣਤਰ ਦਿਖਾਣੀ ਸੀ ਜਿਸ ਚੋਂ 43,000 ਟੈਲੀਫੋਨ ਕੀਤੇ ਜਾ ਰਹੇ। ਉਹਦੇ ਵਿੱਚ ਆਉਣਾ ਸੀਗਾ ਵੀ ਅਸੀਂ punjab ਦੇ ਅੰਦਰ 60 ਐਨਕਾਊਂਟਰ ਕੀਤੇ। ਉਹ punjab ਜਿਹੜਾ ਹਮੇਸ਼ਾ ਕਹਿੰਦਾ ਸੀ ਵੀ ਗੁੰਡਾਗਰਦੀ ਦਾ ਮਾਹੌਲ, ਤਾਂ ਉੱਥੇ ਦੂਜੇ ਸੂਬਿਆਂ ਨੂੰ ਜਿਨ੍ਹਾਂ ਨੂੰ ਲੋਕ ਅੱਜ ਕਹਿੰਦੇ ਵੀ ਮੁੱਖ ਮੰਤਰੀ ਉਹਦੇ ਇਹ ਜਿਹੇ ਚਾਹੀਦੇ ਸਾਡੇ ਕੋਲ, ਲੋਕ ਪਰਦਾ ਪਾਉਂਦੇ ਹੈ। punjab ਦਾ ਅੰਦਰ ਜਿਹੜਾ ਇਤਿਹਾਸ ਹੈ ਐਨਕਾਊਂਟਰਸ ਨੂੰ ਲੈ ਕੇ ਸਾਹਿਬ, ਕਿਸੇ ਤੋਂ ਲੁਕਿਆ ਨਹੀਂ। Encounter has a double meaning in Punjab ਸਾਹਿਬ। punjab ਦੇ ਹਿਰਦੇ ਜਿਹੜੇ ਹੈ ਬਲੂੰਗਰੇ ਪਏ ਹੈ ਉਸ ਮਸਲੇ ਨਾਲ। ਇਹਦੇ ਕਰਕੇ ਇਹ ਤੁਸੀਂ ਆਪਣੀ ਤੁਸੀਂ ਗੈਂਗਸਟਰ ਪਣਪਾਏ ਹੈ, ਜਿਹਦੇ ਕਰਕੇ ਆ ਨੌਬਤ ਆਈ ਹੈ। ਇਸ ਗੱਲ ਨੂੰ ਤੁਸੀਂ ਆਪਣੀ ਬਹਾਦਰੀ ਸਮਝ ਰਹੇ ਹੋ। ਇੰਨੇ ਕੁ ਗੈਂਗਸਟਰ ਪੈਦਾ ਹੋ ਗਏ। ਗੈਂਗਸਟਰ ਤਾਂ ਜਿਹੜੇ ਮਾਰਨ ਵਾਲੇ ਉਹ ਤਾਂ ਅੰਦਰ ਬੈਠੇ ਆ, ਜਿਨ੍ਹਾਂ ਨੂੰ ਇਵੈਂਚੁਅਲੀ ਮਰਡਰ ਤੇ ਉਹਨਾਂ ਦੇ ਕੇਸ 'ਚ ਫਾਂਸੀ ਹੋਊਗੀ। ਐਕਸਟਰਾ ਜੁਡੀਸ਼ੀਅਸ ਕਿਲਿੰਗ ਨੂੰ ਲੈ ਕੇ punjab ਦੇ ਅੰਦਰ ਇਸ ਕਿਸਮ ਦੀ ਗੱਲ ਕਰਨਾ, ਇਹ ਪੰਜਾਬੀਅਤ ਨੂੰ ਸਮਝੇ ਨਹੀਂ ਕੇਜਰੀਵਾਲ ਸਾਹਿਬ, ਕਿਉਂਕਿ ਮੈਂ ਪਹਿਲੇ ਦਿਨ ਹੀ ਆਹੀ ਪਾਇਆ ਸੀ ਕੇਜਰੀਵਾਲ ਸਾਹਿਬ ਜਾਵਾਂਗੇ 26 january ਨੂੰ ਆ ਹਰੇਕ ਥਾਂ ਵੀ ਆਹ ਦੇਖੋ ਆਹ ਸਾਡੀ ਝਾਂਕੀ ਸੀ, ਉਹਦੇ 'ਚ ਫੋਟੋਆਂ ਆਪਦੀ ਉਤਾਰਨ ਨਾ। ਜਿਸ ਗੱਲ 'ਚ ਰਿਜੈਕਟ ਹੋਈ ਫੋਟੋਆਂ ਨੂੰ ਲੋਕ ਇਹਨਾਂ ਤੋਂ ਹਿਸਾਬ ਮੰਗਣਗੇ। ਤੇ ਇਹ ਜੇ ਉੱਧਰਲੇ ਕੱਢਣਗੇ, ਅਸੀਂ ਕੱਢਾਂਗੇ ਇਹ ਜੇਲ੍ਹਾਂ ਵਾਲੀ ਆ ਜਿਹੜੀ ਹੈ, ਅਸੀਂ ਕੱਢਾਂਗੇ ਹਾਈ ਕੋਰਟ ਦੀ। ਉਹਦੇ ਵਿੱਚ ਵੀ ਜਿਹੜੇ ਕਹਿ ਰਹੇ ਆ ਵੀ ਤੁਸੀਂ ਦੱਸੋ ਜੀ ਇਹਨਾਂ ਨੂੰ ਪਕੜ ਕਿਉਂ ਨਹੀਂ ਰਹੇ ਇਸ ਤੁਹਾਡੇ ਜੇਲ੍ਹ ਚੋਂ, ਇਸ ਤਰ੍ਹਾਂ ਨਾਰਾਜ਼ ਕਿਉਂ ਸੀਗੇ? ਕਹਿੰਦੇ ਅਲਬਰਟ ਪਿੰਟੋ ਕੋ ਗੁੱਸਾ ਕਿਉਂ ਆਤਾ ਹੈ? ਕਹਾਣੀ ਉਹ ਇਹ ਵੀ ਕਿਉਂ ਗੁੱਸਾ ਆ ਰਿਹਾ ਭਗਵੰਤ ਮਾਨ ਜੀ ਜਿਹੜੇ ਇਸ ਕਿਸਮ ਦੀ ਸ਼ਬਦਾਵਲੀ ਬੋਲ ਰਹੇ ਹੈ, ਕਿਉਂਕਿ ਉਹਨਾਂ ਨੇ ਬੜਾ ਮਹਿਸੂਸ ਕੀਤਾ ਸੀ ਅਸੈਂਬਲੀ 'ਚ ਖੜ੍ਹੇ ਹੋ ਕੇ ਜਦੋਂ ਲੀਡਰ ਆਫ ਆਪੋਜੀਸ਼ਨ ਨੇ ਕੋਈ ਅਭੱਦਰ ਭਾਸ਼ਾ ਤੇ ਉਹਨਾਂ ਨੇ ਸਪੀਕਰ ਨੂੰ ਕਿਹਾ, ਸਪੀਕਰ ਸਾਹਿਬ ਦੇਖੋ ਜੀ ਬਾਜਵਾ ਜੀ ਕਿਸ ਕਿਸਮ ਦੀ ਭਾਸ਼ਾ ਬੋਲ ਰਹੇ ਹੈ ਤੇ ਸ਼ੋਭਾ ਨਹੀਂ ਦਿੰਦੀ, ਤੇ ਆਪ ਹੀ ਉਸ ਭਾਸ਼ਾ 'ਚ ਪੈ ਗਏ ਭਗਵੰਤ ਮਾਨ ਜੀ। ਕਾਰਨ ਕੀ ਸੀਗਾ? ਉਹ ਕਾਰਨ ਹੈ ਸਭ ਹੁਸ਼ਿਆਰਪੁਰ 'ਚ ਅੱਜ ਕੱਲ੍ਹ ਬੇਸਡ ਹੈ ਵਿਪਾਸਨਾ ਸੈਂਟਰ ਜਿਹੜਾ ਹੈ, ਉੱਥੇ ਇੱਕ ਬੜੇ ਸਪੈਸ਼ਲ ਮਹਿਮਾਨ ਰੁਕੇ ਹੋਏ ਹੈ। ਉਹ ਮਹਿਮਾਨ ਵੈਸੇ ਤਾਂ ਮੇਰੇ ਖਿਆਲ 'ਚ ਥੋੜ੍ਹਾ ਜਿਹਾ ਫਰਕ ਹੈ, ਹੁਣ ਤਾਂ ਥੋੜ੍ਹੇ ਦਿਨਾਂ ਨੂੰ ਭਗੌੜਿਆਂ ਵਾਲੀ ਹਾਲਤ ਆ ਜੂਗੀ। ਭਗੌੜਾ ਜਿਵੇਂ ਕਿਤੇ ਜਾ ਕੇ ਸ਼ਹਿ ਲੈਂਦਾ ਨਾ, ਭਗੌੜੇ ਨੂੰ ਕੋਈ ਸ਼ਹਿ ਦਿੰਦਾ, it also becomes complicit in a crime. ਉਹ ਛਿਪੇ ਘੁੰਮ ਰਹੇ ਇੱਥੇ, ਈਡੀ ਦੀ ਗ੍ਰਿਫਤ ਤੋਂ ਬਾਹਰ ਆ ਰਹੇ ਹੈ, ਉੱਥੇ ਮਿਲਣ ਗਏ ਹੈ ਭਗਵੰਤ ਮਾਨ ਜੀ, ਮੱਥਾ ਟੇਕਣ ਤੋਂ ਪਹਿਲਾਂ ਉੱਥੇ ਮਿਲ ਕੇ ਆਏ। ਉਹਨਾਂ ਨੇ ਝਾੜ ਪਿਆਈ ਵੀ ਕਰੀ ਕੀ ਜਾਂਦਾ ਮੇਰੇ ਮਗਰ ਭਗਵੰਤ, ਕਰੀ ਕੀ ਜਾਂਦੇ ਹੋ ਤੁਸੀਂ ਮੇਰੇ ਮਗਰ ਤਾਂ ਪੁਲਿਸ ਪਈ ਹੈ। ਤੇ ਇਹਨਾਂ ਨੂੰ ਉਸ ਬਹਾਨਾ ਮਿਲ ਕੇ ਜਿਹੜਾ ਇਹਨਾਂ ਨੇ ਕੱਲ੍ਹ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਝਾੜ ਉੱਥੇ ਪਈ, ਕੇਜਰੀਵਾਲ ਸਾਹਿਬ ਨੂੰ ਜਵਾਬ ਦੇ ਨਹੀਂ ਸਕੇ, ਤੇ ਉਹਦੀ ਝਾੜ ਦੇ ਬਨਿਸਬਤ ਉਹ ਆਪਣੀ ਜਿਹੜੀ ਹੈ ਉਹ ਖਸਿਆਣੀ ਬਿੱਲੀ ਵਾਲਾ ਹਾਲ ਸੀਗਾ, ਜਿਸ ਹਿਸਾਬ ਨਾਲ ਉੱਥੇ ਭਗਵੰਤ ਮਾਨ ਜੀ ਨੇ ਕੱਲ੍ਹ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਜਿਹਦਾ ਪਰਸਨਲੀ ਮੈਂ ਆਪਣੇ as a head of the state ਵੀ ਮੈਂ ਇਸ ਮੁੱਦੇ ਨੂੰ ਚੱਕੂੰਗਾ। As a head of the state, I think ਉਹਨਾਂ ਨੂੰ ਆਪਣੀ ਉਸ ਮਰਿਆਦਾ 'ਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ। ਤੇ ਜਿੱਥੇ ਤਾਈਂ punjab ਦੇ ਵਿਰਸੇ ਦੀ ਗੱਲ ਕਰਦੇ ਭਗਵੰਤ ਮਾਨ ਜੀ ਵੀ punjab ਦਾ ਵਿਰਸਾ ਦਿਖਾਉਣ ਦਾ ਮੌਕਾ ਨਹੀਂ ਮਿਲਿਆ, punjab ਦਾ ਜਿਹੜਾ ਇਸ ਸ਼ਹੀਦੀ ਥੋੜ੍ਹੇ ਆਂਕੜੇ ਦੱਸਦੇ ਹਾਂ ਸਾਹਿਬ ਪਲੀਜ਼, ਵੀ ਆਹ ਜਿਹੜਾ ਵੀਰ ਬਾਲ ਦਿਵਸ ਮਨਾਇਆ ਗਿਆ ਉਹਦੇ ਵਿੱਚ 290 ਲੋਕ ਸਭਾ ਮੈਂਬਰ, 94 ਰਾਜ ਸਭਾ ਮੈਂਬਰ, ਕਰੀਬਨ ਕੁੱਲ ਮਿਲਾ ਕੇ 384 ਮੈਂਬਰ ਆਫ ਪਾਰਲੀਮੈਂਟ ਜਿਹੜੇ ਹੈ ਉਹਨਾਂ ਨੇ ਇਸ 'ਚ ਸ਼ਿਰਕਤ ਕੀਤੀ ਹੈ। 1361 ਵਿਧਾਇਕ, 165 ਵਿਧਾਨ ਪਰਿਸ਼ਦ ਸਦੱਸਿਆ, ਇਹਨਾਂ ਨੇ ਇਹਦੇ ਵਿੱਚ ਸ਼ਿਰਕਤ ਕੀਤੀ ਹੈ। ਆਪਣੀ ਫੋਟੋਆਂ ਜਿਹੜੀਆਂ ਉੱਥੇ bjp head office 'ਚ ਭੇਜੀਆਂ ਵੀ ਅਸੀਂ ਉੱਥੇ ਜਾ ਕੇ ਆਹ ਜਿਹੜਾ ਇਸ ਪ੍ਰੋਗਰਾਮ 'ਚ ਇਹਨਾਂ ਇਹਨਾਂ ਐਮਪੀਜ਼ ਨੇ ਆ ਕੇ ਸ਼ਿਰਕਤ ਕੀਤੀ। ਸਾਰੇ ਮੁੱਖ ਮੰਤਰੀ, ਸਾਰੇ ਗਵਰਨਰ ਹਾਊਸ ਦੇ ਅੰਦਰ ਹਰੇਕ ਕੇਂਦਰੀ ਮੰਤਰੀ, ਸਾਰਿਆਂ ਨੇ ਜਾ ਕੇ ਇਹਦੇ 'ਚ ਚੱਲਿਆ। 10 ਲੱਖ ਜਿਹੜਾ ਬੂਥ ਮੰਡਲ ਸਾਡਾ ਜਿਹੜਾ ਚੱਲਦਾ ਹੈ bjp ਦਾ, ਉਹਦੇ ਵਿੱਚ ਇਹਨਾਂ ਸਾਡੇ ਸਾਹਿਬਜ਼ਾਦਿਆਂ ਦੀ ਉਸ ਲਾਸਾਨੀ ਸ਼ਹਾਦਤ ਨੂੰ ਲੋਕਾਂ ਨੂੰ ਜਾਣੂ ਕਰਵਾਇਆ, ਉਹਨਾਂ ਨੂੰ ਆਪਣੇ ਨਤਮਸਤਕ ਹੋਏ ਹੈ, ਉਹਨਾਂ ਤੋਂ ਸੀਖ ਲੈਣ ਦੀ, ਸੇਧ ਲੈਣ ਦੀ ਲੋਕਾਂ ਨੂੰ ਪ੍ਰੇਰਿਤ ਕੀਤਾ ਹੈ। 45,000 ਕਾਲਜ, 95 ਲੱਖ ਜਿਹੜੇ ਟੀਚਰਸ ਹੈ ਉਹ ਇਨਵੋਲਵਡ ਸੀਗੇ ਸਾਰੇ ਐਕਸਰਸਾਈਜ਼ ਦੇ ਅੰਦਰ, ਜਿਹੜੇ ਹੈ ਭਗਵੰਤ ਮਾਨ ਜੀ ਆਪਣੀ ਫੋਟੋ ਲਾ ਕੇ ਤੇ ਕੇਜਰੀਵਾਲ ਸਾਹਿਬ ਦੀ ਫੋਟੋ ਨਾਲ ਆਹ ਡੰਗ ਲਾਣਾ ਚਾਹੁੰਦੇ ਸੀਗੇ। ਹਰੇਕ ਰੇਲਵੇ 7000 ਰੇਲਵੇ ਸਟੇਸ਼ਨਸ, 137 ਹਵਾਈ ਅੱਡੇ, 1000 ਪੈਟਰੋਲ ਪੰਪ, 18,000 ਕੁਇਜ਼ ਕੰਟੈਸਟ ਹੋਏ ਸਰ। ਇਹ ਐਪਸ ਹੈਗੀਆਂ, ਤੁਸੀਂ ਗਵਰਨਮੈਂਟ ਮਾਈ ਗਵਰਨਮੈਂਟ ਐਪਸ ਅਗਰ ਖੋਲ੍ਹ ਕੇ ਦੇਖੋਗੇ ਉਸ 'ਚ ਸਾਰੀ ਡਿਟੇਲ ਤੁਹਾਨੂੰ ਮਿਲ ਜੂਗੀ। ਐਸੇਜ਼ ਲਿਖਾਏ ਗਏ ਬੱਚੇ ਚੋਂ ਕਰੀਬਨ 3500, 3495 ਐਸੇਜ਼ ਇਹਦੇ ਵਿੱਚ ਆਏ ਹੈ। 25 ਕਰੋੜ ਸੋਸ਼ਲ ਮੀਡੀਆ ਦੀ ਰੀਚ ਹੈ ਜਿੱਥੇ ਆਹ ਸੰਦੇਸ਼ ਪਹੁੰਚਾਇਆ ਹੈ। ਇਹਨਾਂ ਨੇ punjab ਦਾ ਜਲੂਸ ਕਢਾਉਣ ਦਾ ਠੇਕਾ ਲੈ ਰੱਖਿਆ। punjab ਦੀ ਕੁਰਬਾਨੀਆਂ, punjab ਦਾ ਵਿਰਸਾ ਕਿਸੇ ਇੱਕ ਝਾਂਕੀ ਦਾ ਮੁਹਤਾਜ ਨਹੀਂ। ਉੱਥੇ ਝਾਂਕੀ ਦਿਖਾਈ ਗਈ, ਨਹੀਂ ਦਿਖਾਈ ਗਈ, ਆਹ ਕੋਈ ਮਾਇਨੇ ਨਹੀਂ, ਪਰ ਕਿਸ ਭਾਵਨਾ ਨਾਲ ਉਹਨੂੰ ਲੈ ਕੇ ਸਾਰੀ ਦੁਨੀਆ ਦੇ ਅੰਦਰ ਆਹ ਇੱਕ ਗੁਰੂਆਂ ਤੋਂ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਦੇਸ਼ ਦੇ ਲੋਕਾਂ ਤੋਂ ਵੀ ਆਹ ਮੈਂ ਕੱਲ੍ਹ ਜਿਹੜੀ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਜਿਸ ਕਿਸਮ ਦਾ ਮੈਂ ਇੱਕ ਨਾਟਕ ਰਚਿਆ ਇੱਥੇ, ਜਿਹੜਾ ਝੂਠੇ ਆਂਸੂ ਟਪਕਾਏ ਆ, ਮਗਰਮੱਛੀ ਆਂਸੂ ਵੀ ਸਾਡੇ ਨਾਲ ਧੱਕਾ ਹੋ ਰਿਹਾ, ਉਹਦੀ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ sir. Thank you sir.
Jakhar Sahib, punjab ਦੀ ਝਾਕੀ ਦੇ ਅਜੇ ਵੀ ਚਾਂਸ ਹੈ ਕਿ 26 january ਨੂੰ ਕੱਢੀ ਜਾਏਗੀ ਜਾਂ ਤੁਸੀਂ ਗੱਲ ਕਰੋਗੇ ਕਿ ਝਾਕੀ ਕੱਢੀ ਜਾਵੇ?
ਸਾਹਿਬ, ਮੈਂ ਤਾਂ ਜਿਹੜੇ ਆਫੀਸਰ ਨੇ, ਆਰਮੀ ਦੇ senior officer C looking after the ceremonial wing, ਉਹਨਾਂ ਦੇ ਨਾਲ ਸਹਿਮਤ ਹਾਂ।
ਵੀ ਆਮ ਕੇ ਆਮ ਔਰ ਗੁਠਲੀਓਂ ਕੇ ਦਾਮ। ਇੱਕ ਤਾਂ ਹੁਣ ਝਾਂਕੀ ਕੁਆਲਿਟੀ ਦਾ ਹੁਣ ਕਿੱਧਰੋਂ ਬਣਨੀ ਹੈ ਕਿ ਨਹੀਂ ਬਣਨੀ ਹੈ ਇਸ ਟਾਈਮ ਫਰੇਮ ਦੇ ਅੰਦਰ 20 ਦਿਨਾਂ 'ਚ, ਇਹਨਾਂ ਦੋਨਾਂ ਨੂੰ ਤੋਰ ਦਿੰਦੇ ਆ ਜੀ, ਦੋਨਾਂ ਮੁੱਖ ਮੰਤਰੀਆਂ ਨੂੰ ਉੱਥੇ ਰਾਜਪਥ ਦੇ ਉੱਤੇ ਸਪੈਸ਼ਲ ਪਰਮਿਸ਼ਨ ਲੈ ਕੇ ਵੀ ਆਹ ਹੈ ਜੀ ਪੰਜਾਬ, ਦੇਖ ਲਓ, ਆਹ ਪੰਜਾਬ ਦੀ ਤਰੱਕੀ ਹੈ ਤੁਹਾਡੇ ਸਾਹਮਣੇ ਸਰ।
ਦੂਸਰਾ, ਤੁਸੀਂ ਝਾਕੀ ਕੱਢ ਰਹੇ ਹੋ 26 ਨੂੰ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਅਸੀਂ ਕੱਢਾਂਗੇ, ਪੰਜਾਬ ਭਾਜਪਾ ਕੱਢੇਗੀ?
ਜੇ ਇਸ ਕਿਸਮ ਦਾ ਦੁਸਾਹਸ ਕਰਨਗੇ, ਇਹਨਾਂ ਨੂੰ ਐਕਸਪੋਜ਼ ਕਰਾਂਗੇ ਸਾਹਿਬ। This is a matter to ਇਹਨਾਂ ਦੀ ਜਿਹੜੀ ਅਸਲ ਮਨਸ਼ਾ ਹੈ ਉਹ ਲੋਕਾਂ ਨੂੰ ਦਿਖਾਵਾਂਗੇ ਵੀ ਅੱਜ ਪੰਜਾਬ ਕਿੱਥੇ, ਕਿਹੜਾ ਪੰਜਾਬ ਸੀ ਸ਼ਹਾਦਤਾਂ ਦਾ, ਕੁਰਬਾਨੀਆਂ ਦਾ, ਭਾਈਚਾਰਕ ਸਾਂਝ ਦਾ, ਰੰਗਲਾ ਪੰਜਾਬ ਦੀ ਗੱਲ ਕਰਦੇ ਅੱਜ ਕੰਗਲੇ ਪੰਜਾਬ ਦਾ ਤਾਂ ਜਲੂਸ ਤਾਂ ਪਹਿਲਾਂ ਨਿਕਲੇ ਪਿਆ ਸਾਹਿਬ।
ਸਰ,
ਅਸੀਂ ਇਸ ਸਰਕਾਰ ਦਾ ਜਲੂਸ ਕੱਢਣਾ ਚਾਹੁੰਦੇ ਹਾਂ ਸਾਹਿਬ, ਨਾ ਕਿ ਪੰਜਾਬ ਦਾ। ਅਸੀਂ ਦਿੱਲੀ ਨਹੀਂ ਲੈ ਕੇ ਜਾਣਾ, ਅਸੀਂ ਲੋਕਾਂ ਨੂੰ ਜਾਣੂ ਕਰਾਵਾਂਗੇ। ਇਹ ਆਪਣੀ ਫੋਟੋਆਂ ਲੈ ਕੇ ਦਿੱਲੀ ਚੱਲੇ ਸੀ ਰਾਜਪਥ ਤੇ, ਇਹਨਾਂ ਦੀ ਫੋਟੋਆਂ ਦਿਖਾਉਣ ਦੇ ਬਜਾਏ ਦੋਨਾਂ ਨੂੰ ਤੋਰ ਦਿੰਦੇ ਹਾਂ ਸਾਹਿਬ। ਪੰਜਾਬ ਦੀ ਝਾਂਕੀ ਸਾਹਿਬ, ਪੰਜਾਬ ਦੀ ਝਾਂਕੀ ਜਾਵੇ ਨਾ ਜਾਵੇ, ਪੰਜਾਬ ਦੇ ਸੁਨੱਖੇ ਜਵਾਨ ਜਦੋਂ ਆਰਮੀ ਵਾਲੇ ਉੱਥੇ ਚੱਲਣਗੇ, ਤੁਹਾਨੂੰ ਪਛਾਣ ਦੀ ਲੋੜ ਹੈ ਸਾਹਿਬ? ਉਹਦੇ ਬਾਅਦ ਕੋਈ ਪੰਜਾਬ ਦੇ ਕੋਈ ਕਿਸੇ ਨੂੰ ਫਰਕ ਪਤਾ ਲੱਗੂਗਾ ਵੀ ਇਹ ਕੌਣ ਹੈ? ਕਮਾਲ ਕਰੀ ਜਾਂਦੇ ਹੋ। ਉੱਥੇ ਇਹ ਦੋਨੋਂ ਤੋਰ ਦਿਆਂਗੇ ਸਾਹਿਬ ਇਹਨਾਂ ਨੂੰ, ਦੋਨਾਂ ਮੁੱਖ ਮੰਤਰੀ ਸਾਹਿਬ ਨੂੰ ਪਤਾ ਵੀ ਲੱਗ ਜੂਗਾ ਵੀ ਪੰਜਾਬ ਦਾ ਅਸਲ ਮੁੱਖ ਮੰਤਰੀ ਕੌਣ ਹੈ।
ਜਾਖੜ ਸਾਹਿਬ, ਜਿਹੜੇ ਕੱਲ ਪ੍ਰਿੰਟ ਆਊਟ ਦਿਖਾਏ
ਤੂੰ ਦੂਰਬੀਨ ਲੈ ਕੇ ਤੁਰਿਆ ਫਿਰਦਾ, ਤਾਂ ਮੈਨੂੰ ਤਾਂ ਆਰਮੀ ਵਾਲਿਆਂ ਨੇ ਦੱਸਿਆ, ਕਹਿੰਦੇ ਜੀ ਆਈ ਸੀ, ਇਹ ਕਹਿੰਦੇ ਫੋਟੋ ਇਹਦੇ ਤੇ ਆਇਆ, ਤਾਂ ਉਹਨਾਂ ਨੇ ਕਿਹਾ ਲੈ ਜਾਓ ਫੋਟੋ ਤੇ।
ਉਹਨਾਂ ਨੇ ਦਿੱਤੀ ਕੀ ਫੋਟੋ, ਕੀ ਆ ਫੋਟੋਆਂ ਲੱਗੀਆਂ ਨੇ?
ਹਾਂਜੀ, ਭਗਵੰਤ ਮਾਨ ਜੀ ਦੀ ਤੇ ਕੇਜਰੀਵਾਲ ਸਾਹਿਬ ਦੀ।
ਨਹੀਂ, ਉਹਨਾਂ ਨੇ ਭੇਜੀਆਂ, ਦਿਖਾਈਆਂ ਕਿ ਆਹ ਭੇਜੀ ਸੀ ਝਾਕੀ?
ਤੁਸੀਂ ਆਪ ਹੀ।
ਮੈਨੂੰ ਉਹਨਾਂ ਨੇ ਫੋਟੋਆਂ ਨਹੀਂ ਦਿਖਾਈਆਂ, ਉਹ ਆਰਮੀ ਆਫੀਸਰ ਹੈ ਸਾਹਿਬ, ਉਹ ਇੰਨੀ ਗੱਲ ਵੀ ਉਹਨਾਂ ਨੇ ਕਰਤੀ ਤਾਂ ਹੀ ਮੈਂ ਨਾਮ ਨਹੀਂ ਲਿਆ। ਦੇਖੋ ਪੰਜਾਬ ਨਾਲ ਧੱਕਾ ਹੋਇਆ, ਪੰਜਾਬ ਨਾਲ ਧੱਕਾ ਤਾਂ ਉਹ ਹੋਇਆ ਸਾਹਿਬ ਜਿੱਦਣ ਜਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਸੁਪਰੀਮ ਕੋਰਟ ਦੇ ਅੰਦਰ ਜਾ ਕੇ ਆਹ ਬਿਆਨ ਕਰਦੀ ਹੈ ਵੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ ਤਾਂ SYL ਨਹਿਰ ਬਣਾਉਣ ਨੂੰ ਤਿਆਰ ਹੈ, ਪਰ bjp ਤੇ ਅਕਾਲੀ ਦਲ ਇਹ ਜਿਹੜੇ ਆਪੋਜੀਸ਼ਨ ਹੈ ਉਹ ਸਾਨੂੰ ਬਣਾਉਣ ਨਹੀਂ ਦਿੰਦੇ, ਕਿਸਾਨ ਜਥੇਬੰਦੀਆਂ ਸਾਨੂੰ ਬਣਾਉਣ ਨਹੀਂ ਦਿੰਦੀ। ਮੇਰਾ ਅੱਜ ਸਵਾਲ ਤੁਹਾਡਾ ਉਹ ਜਿਹੜੇ ਬੜੇ ਆਹਤ ਸੀਗੇ ਭਗਵੰਤ ਮਾਨ ਜੀ ਉਹਨਾਂ ਨੂੰ ਹੈ। ਭਗਵੰਤ ਮਾਨ ਜੀ, ਅੱਜ ਜਿਹੜੀ ਸ਼ਾਮ ਨੂੰ ਮੀਟਿੰਗ ਹੈ ਤੁਹਾਡੀ 4 ਵਜੇ, ਉਸ ਮੀਟਿੰਗ 'ਚ ਆਹ ਬਿਆਨ ਅੰਦਰ ਜਾ ਕੇ ਦਿਓਗੇ, ਬਾਹਰ ਆ ਕੇ ਦੂਜਾ ਦਿਓਗੇ ਜਾਂ ਅੰਦਰ ਜਾ ਕੇ ਕੁਝ ਹੋਰ ਬੋਲੋਗੇ? ਕੀ ਤੁਹਾਡੇ ਜਿਹੜੇ ਐਡਵੋਕੇਟ ਜਨਰਲ ਸਾਹਿਬ ਉਹ ਜਾ ਕੇ ਉੱਥੇ ਪੱਖ ਤੁਹਾਡਾ ਰੱਖਣਗੇ ਜਾਂ ਤੁਸੀਂ ਪੱਖ ਰੱਖੋਗੇ? ਕਿਉਂਕਿ nobody less than the advocate general of Punjab, ਉਹਨਾਂ ਨੇ ਜਾ ਕੇ ਸੁਪਰੀਮ ਕੋਰਟ ਦੇ ਅੰਦਰ ਆਹ ਬਿਆਨ ਦਿੱਤੇ ਵੀ ਪੰਜਾਬ ਸਰਕਾਰ ਭਗਵੰਤ ਮਾਨ ਜੀ ਤਾਂ ਬਣਾਉਣ ਨੂੰ ਤਿਆਰ ਬੈਠੇ ਹੈ, ਪਰ ਆਪੋਜੀਸ਼ਨ, ਕਿ ਆਪੋਜੀਸ਼ਨ ਦਾ ਮੈਂ ਨਾਮ ਸਿਰਫ bjp ਤੇ ਅਕਾਲੀਆਂ ਦਾ ਲੈ ਰਿਹਾ, ਕਿਉਂਕਿ ਕਾਂਗਰਸ ਤਾਂ ਹੁਣ ਸਾਂਝੀ ਹੈ ਸਾਹਿਬ। ਜਿਹੜੇ ਕਾਂਗਰਸ ਇਸ ਮਸਲੇ ਤੇ ਵੀ ਆਹਤ ਹੋ ਰਹੀ ਸੀ ਵੀ ਪੰਜਾਬ ਦੀ ਸ਼ਾਨ ਨੂੰ ਬੜਾ ਢਾਹ ਲੱਗੀ ਹੈ ਆਹ ਝਾਂਕੀ ਨਾ ਦਿਖਾ ਕੇ, ਉਹ ਆਹ ਭੁੱਲ ਗਏ ਵੀ ਇਹਨਾਂ ਦੇ ਆਪ ਦੇ ਟਾਈਮ ਦੇ ਵੀ ਕਾਂਗਰਸ ਦੇ ਰਾਜ ਦੇ ਅੰਦਰ ਵੀ ਝਾਂਕੀ ਨਹੀਂ ਸੀ ਆਈ, ਕਿਉਂਕਿ ਉਹ ਅਪ ਟੂ ਮਾਰਕ ਨਹੀਂ ਸੀਗੀ ਜਾਂ ਉਹਦੇ ਵਿੱਚ ਉਸ ਨਹੀਂ ਉਹਨਾਂ ਨੂੰ ਜਗ੍ਹਾ ਮਿਲੀ। ਸਭ ਮਗਰਮੱਛੀ ਆਂਸੂ ਵਿਖਾ ਰਹੇ ਸਭ। ਅੱਜ ਮਸਲਾ ਪਾਣੀਆਂ ਦਾ ਹੈ। ਪਾਣੀਆਂ ਦੇ ਉੱਤੇ ਭਗਵੰਤ ਮਾਨ ਜੀ ਸਪਸ਼ਟ ਕਰਨ ਵੀ ਉਹ ਹੀ ਸਟੈਂਡ ਰੱਖਣਗੇ ਜਿਹੜਾ ਸੁਪਰੀਮ ਕੋਰਟ 'ਚ ਸੀਗਾ ਜਾਂ ਬਦਲਣਗੇ। ਤੇ ਇੱਕ ਧਿਆਨ ਕਰ ਲੈਣ ਭਗਵੰਤ ਮਾਨ ਜੀ, ਬਹੁਤ ਨੁਕਸਾਨ ਪੰਜਾਬ ਦਾ ਤੁਸੀਂ ਕਰ ਚੁੱਕੇ ਹੋ ਆਪਣੀ ਅਣਜਾਣਪਣੇ 'ਚ ਆਪਣੇ ਜਿਸ ਕਿਸਮ ਦਾ ਤੁਸੀਂ punjab ਨੂੰ ਤੁਹਾਡਾ ਰਿਹਾ ਹੈ, either inexperience or lack of competence, lack of ਮਾਰਦੇ ਸੀ ਸਭ। ਜਦੋਂ ਇਹ ਤਰੀ ਦੀ ਵੀਡੀਓ ਹੈ, ਨਾ ਹੀ ਮੇਰੇ ਕੋਲ ਕਿਸੇ ਉਸ ਝਾਂਕੀ ਦੀ ਕੋਈ ਫੋਟੋ ਹੈ। ਮੈਂ ਤਾਂ ਅੰਦਰੂਨੀ ਖਬਰ ਦੱਸ ਰਿਹਾ ਤੇ ਇਹਨਾਂ ਦੇ ਜਿਹੜੇ ਅਫਸਰ ਹੈ ਉਹ ਤੁਹਾਨੂੰ ਦੱਸ ਦੇਣਗੇ ਵੀ ਆ ਇਹਨਾਂ ਨੇ ਕੀ ਕੀਤਾ। ਉਹ ਅਫਸਰ ਜਿਹੜੇ ਹੈ ਇਸੇ ਕਰਕੇ ਉਸੇ ਪਬਲਿਸਿਟੀ ਡਿਪਾਰਟਮੈਂਟ 'ਚ ਲਾ ਰੱਖਿਆ ਵੀ ਉਹ ਜਿਵੇਂ ਆਂਦਾ ਸਾਈਨ ਕਰ ਦਿਓ ਤੁਸੀਂ। ਇਹ ਪ੍ਰੋਜੈਕਟ ਤੁਹਾਡਾ 10 ਕਰੋੜ ਦਾ, 35 ਕਰੋੜ ਰੁਪਏ ਲਾਈ ਜਾਂਦੇ ਹੋ ਫੋਟੋਆਂ ਵਾਸਤੇ। ਇਹਨਾਂ ਨੇ ਦੇਖਿਆ ਵੀ ਆਹ ਸਭ ਤੋਂ ਵਧੀਆ ਵੀ ਉਹਦੇ ਤੇ ਰਾਜਪਥ ਤੇ ਤੁਹਾਡੀ ਫੋਟੋਆਂ ਚੱਲਣਗੀਆਂ। ਮੈਂ ਕਹਿੰਦਾ ਇਹਨਾਂ ਨੂੰ ਆਪ ਨੂੰ ਦੋਨਾਂ ਨੂੰ ਤੋਰ ਦਿਓ ਸਭ।
जाखड़ साहब, टेबला इशू पे ब्रीफ में हिंदी में बोल दीजिए जी, थोड़ा सा ब्रीफ ब्रीफ हिंदी में जी, क्योंकि
ਆ ਗਿਆ ਸਭ, ਆ ਗਿਆ ਸਰ, ਆ ਗਿਆ ਸਰ, ਆ ਗਿਆ ਸਰ, ਆ ਗਿਆ। ਸਾਰੇ ਪੰਜਾਬੀ ਸਮਝ।
सीएम ने एलिगेशन लगाया कि सेफरनाइजेशन जो है एक तरफ से रिपब्लिक डे परेड का हो रहा है।
देखिए, बहुत ही दुर्भाग्यपूर्ण है कि punjab के मुख्यमंत्री एक ऐसे मुद्दे का राजनीतिकरण कर रहे हैं और बेसिकली वेपनाइजेशन ही punjab में अंदर आग लगाने की कोशिश कर रहे हैं भावनात्मक मुद्दों को इस मुद्दे को बना के, क्योंकि किसी भी प्रदेश की झांकी हर साल हर प्रदेश की झांकी में नहीं होती। अगर पिछले 17 साल का इतिहास निकाल लें तो उसमें 9 बार punjab की झांकी वहां पे नहीं गई। ये पहली दफा नहीं हुआ और बहुत सी दफा ऐसा हुआ है। पिछली दफा 2024 23 में भी ये हुआ और 24 में कि झांकी जो बना के punjab सरकार द्वारा भेजी गई वो अप टू the mark नहीं थी, ना उसमें नयापन था और बहुत ही क्रूड तरीके से बनाई गई थी, जो कि punjab का वहाँ पे punjab की कला, संस्कृति, विरासत और हमारी कुर्बानियों को सही तरीके से पेश किया जा सके। झांकी देश की और प्रांत की उन्नति का सबूत है, ना कि वहाँ पे देश का जुलूस निकालने का काम करती है। इस दृष्टि से जिस बात को रोका गया, आज भगवंत मान जी उसको इस्तेमाल करके punjab के अंदर केंद्र के प्रति नफरत फैलाने का काम कर रहे हैं। और जिस किस्म की अभद्र भाषा इस्तेमाल की गई, मैं पंजाबी होने के नाते देश से और प्रधानमंत्री जी से पंजाबी होने के नाते माफ़ी मांगता हूं कि हर एक punjab का शख्स हमारे मुख्यमंत्री की तरह नहीं है। हमें सत्कार देना भी आता है, हमें कुर्बानियां देनी भी आती है, हमें अपना हक लेने के लड़ना भी आता है, परंतु ये भाषा पंजाबी कभी भी किसी के लिए इस्तेमाल नहीं करता जो कि उन्होंने की है। असल में मुद्दा क्या है, जिस बात को लेके भगवंत मान जी अपनी मर्यादा भूल बैठे, वो ये है कि उनके आका केजरीवाल साहब, जो कि आजकल punjab में ईडी से बच के विपासना के लिए आए हुए हैं, उनकी तरफ से झाड़ पड़ने के बाद में उनका ये जो व्यवहार था, ये खिसियानी बिल्ली खम्बा नोचे वाले उस पे पूरा उतरता है। जिस किस्म की शब्दावली उन्होंने इस्तेमाल की, जिस किस्म से उन्होंने इस मुद्दे को एक भावनात्मक मुद्दा बना के आग लगाने की कोशिश की, वो मैं समझता हूँ punjab के लोग कभी भी उसको स्वीकार नहीं करेंगे।
स्पेसिफिक रीजन क्या है इस बार जो
देखिए, इस बार मुद्दे जो झांकी बनाएगी, पहली बात उसके अंदर बहुत ही क्रूड तरीके से बनाएगी। वो punjab की गौरव, punjab के गौरवमय इतिहास के अनुपात में नहीं थी। और दूसरा, इनकी जिद थी आम आदमी पार्टी सरकार की कि उसके ऊपर फोटो केजरीवाल साहब की और भगवंत मान जी की फोटो लगाई जाए, जो कि वहाँ पे प्रोटोकॉल के मुताबिक अलाउड नहीं है। और ये आज पहली दफ़ा नहीं हुआ। आज punjab के अंदर अगर 650 करोड़ रुपए के करीब नेशनल हेल्थ मिशन के पैसे रुके पड़े हैं, तो उसी अपनी फ़ोटो के चक्कर में वो पैसे रुके पड़े हैं। और इसी तरह punjab की झांकी को रिजेक्ट होने का एक कारण ये भी था।
सर, क्या तीनों पे फोटो लगाई गई थी केजरीवाल और भगवंत?
उन्होंने तीन कल दिखाया,
फोटो वाज सेम साहब, फोटो तो ये इन दोनों की फोटो इनकी लगेगी साथ में।
पर वो उन्होंने जो दिखाया वहां फोटो नहीं थी, वो कह रहे।
नहीं दिखाएंगे साहब, वो अपनी फोटो आपको थोड़ा दिखाएंगे, वो फोटो नहीं दिखाएंगे, वो तो फोटो लोगों। ये सीधा सा सवाल है साहब कि आज अगर पिछले 15 दिन एक महीने के अंदर 60 एनकाउंटर ये बात कर रहे हैं, तो ये सारे के सारे जो गैंगस्टर हैं ये एकदम ही पैदा हो गए कि पिछले सालों के जो बने हुए गैंगस्टर हैं, जिनको आधे से ज़्यादा अंदर बैठ के जेलों के अंदर इंटरव्यू कर रहे हैं, तो ये वही गैंगस्टर हैं जो इनके पनपाए हुए सब। आज अपने नहीं मानना कि कोई भी पंजाबी मुख्यमंत्री इस तरह इसमें गर्वान्वित महसूस करेगा कि punjab के अंदर हमने 60 एनकाउंटर कराए हैं। ये केजरीवाल साहब की punjab की मानसिकता के प्रति उनकी अनभिज्ञता है, वो जाहिर करती है सर।